ਵਿਧਾਨ ਸਭਾ ਹਲਕਾ ਪਾਇਲ ਤੋਂ aam aadmi party ਦੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਤੇ ਗੰਭੀਰ ਦੋਸ਼ ਲੱਗੇ ਨੇ। ਇੱਕ ਚਿੱਠੀ ਖੂਬ ਵਾਇਰਲ ਹੋ ਰਹੀ ਹੈ, ਜਿਹਦੇ 'ਚ ਜ਼ਿਕਰ ਕੀਤਾ ਗਿਆ ਕੁਝ ਟਿੱਪਰ ਚਲਾਉਣ ਵਾਲਿਆਂ ਵੱਲੋਂ ਕਿ ਡੇਢ ਲੱਖ ਰੁਪਏ ਪ੍ਰਤੀ ਕਿੱਲਾ ਪੈਸੇ ਮੰਗੇ ਜਾ ਰਹੇ ਨੇ ਤੇ ਵੋਟਾਂ ਦਾ ਸਮਾਂ ਪੰਜਾਹ ਲੱਖ ਰੁਪਏ ਦੀ ਵੀ ਮੰਗ ਕੀਤੀ ਹੈ ਕਿ ਉੱਪਰ ਪਹੁੰਚਾਉਣੇ ਨੇ। ਇਹ ਚਿੱਠੀ ਦੀ ਸੱਚਾਈ ਕੀ ਆ, ਦੋਸ਼ ਲਗਾਉਣ ਵਾਲੇ ਕੌਣ ਨੇ, ਇਸ ਮਸਲੇ ਦੇ ਵਿੱਚ ਅਸੀਂ ਗੱਲਬਾਤ ਕੀਤੀ ਆ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਹੋਣਾ ਦੇ ਨਾਲ। ਐਮਐਲਏ ਸਾਹਿਬ, ਇੱਕ ਲੈਟਰ ਵਾਇਰਲ ਹੋ ਰਿਹਾ ਠੇਕੇਦਾਰਾਂ ਦੇ, ਉਹਨਾਂ ਨੇ ਬੜੇ ਗੰਭੀਰ ਇਲਜ਼ਾਮ ਲਗਾਏ ਨੇ ਤੁਹਾਡੇ ਤੇ ਕਿ ਤੁਸੀਂ ਸਾਰੀ ਮਾਈਨਿੰਗ ਕਰਵਾ ਰਹੇ। ਚਿੱਠੀ ਜਿਹੜੀ ਮੈਂ ਤੁਸੀਂ ਪੜ੍ਹ ਵੀ ਲਈ ਹੋਗੀ, ਮੈਂ ਇੱਕ ਵਾਰ ਦੁਬਾਰਾ ਵੀ ਪੜ੍ਹ ਦਿੰਦਾ ਜੇ ਚਾਹੋਗੇ ਤੇ। ਕੀ ਸੱਚਾਈ ਕੀ ਹੈ ਜੀ?
ਸੱਚਾਈ ਤਾਂ ਇਹ ਹੈ ਜੀ, ਅਸੀਂ ਆਪਣੇ ਹਲਕੇ 'ਚ ਪੈਲ ਦੇ ਵਿੱਚ ਕਿਸੇ ਨੂੰ ਵੀ ਕੋਈ ਗਲਤ ਕੰਮ ਨਹੀਂ ਕਰਨ ਦਿੰਦੇ।
ਜੀ।
ਜੇ ਕੋਈ ਕਰਦਾ ਤੇ ਉਹਦੇ ਤੇ ਸਖਤ ਕਾਰਵਾਈ ਹੁੰਦੀ ਹੈ।
ਜੀ।
ਪਰਸੋਂ ਚੌਥ ਕੋਈ ਇਹਨਾਂ ਦਾ ਜਿਹੜਾ ਕੋਈ ਪ੍ਰਧਾਨ ਆ ਮਾਈਨਿੰਗ ਕਰਦਾ, ਉਹਦੀ ਗੱਡੀ ਫੜੀ ਆ ਅਗਰ ਪੁਲਿਸ ਨੇ, ਨਾ ਅਸੀਂ ਫੜੀ, ਪਰ ਇਹ ਵੀ ਕਲੀਅਰ ਹੈ ਕਿ ਨਾ ਅਸੀਂ ਕਦੇ ਫੜਾਉਣ ਲਈ ਫੋਨ ਕਰਦੇ ਹਾਂ, ਨਾ ਕਦੇ ਛਡਾਉਣ ਲਈ ਫੋਨ ਕਰਦੇ ਹਾਂ।
ਜੀ।
ਆਪਦਾ ਪ੍ਰਿੰਸੀਪਲ ਰੱਖਿਆ, ਕਿਉਂਕਿ ਜਿਹੜਾ ਮਾਈਨਿੰਗ ਵਿਭਾਗ ਦਾ ਕੰਮ ਆ, ਮਾਈਨਿੰਗ ਵਿਭਾਗ ਤੇ ਪੁਲਿਸ ਵਿਭਾਗ ਆਪਦਾ ਕੰਮ ਕਰੇ।
ਜੀ।
ਤੇ ਇਹਦੇ ਲਈ ਮੈਨੂੰ ਕੁਝ ਬੰਦਿਆਂ ਨੇ ਕੋਈ ਅਪਰੋਚ ਕਰਕੇ ਛਡਾਉਣ ਲਈ ਕਿਹਾ ਸੀ ਤੇ ਮੈਂ ਸਟੇਟ ਵੇ ਮਨਾ ਕੀਤਾ ਕਿ ਅਸੀਂ ਇਹ ਗੱਡੀ ਜਿਹੜੀ ਹੈਗੀ ਆ ਉਹ ਨਹੀਂ ਛਡਾ ਸਕਦੇ।
ਜੀ।
ਔਰ ਉਸ ਤੋਂ ਬਾਅਦ ਇਹ ਕਿਉਂਕਿ ਉਹ ਪ੍ਰਧਾਨ ਆਪਣੇ ਆਪ ਨੂੰ ਕਹਿੰਦਾ ਤੇ ਉਹਦੇ ਵੱਲੋਂ ਕੁਝ ਮੀਟਿੰਗ ਕਰਕੇ ਕਿਹਾ ਗਿਆ, ਜਦ ਕਿ ਰਾਤ ਨੂੰ ਉਹਨਾਂ ਨੇ ਉਹ ਗੱਡੀ ਵੀ ਆਪਣੀ ਛਡਾਈ ਹੈ, ਜਦ ਕਿ ਉਹ ਜਿਹੜੀ ਜਗ੍ਹਾ ਵਾ ਉਹਦੀ ਮੇਰੇ ਕੋਲ ਫਰਦ ਪਈ ਆ, ਮੈਂ ਤੈਨੂੰ ਫਰਦ ਵੀ ਭੇਜ ਸਕਦਾ। ਉਹ ਸਰਕਾਰ ਦੌਲਤ ਮਦਾਰ ਵਾ, ਜਾਣੀ ਕਿ ਸਰਕਾਰ ਦੀ ਜਗ੍ਹਾ ਵਾ, ਪਰ ਅਫਸਰ ਨੇ ਕਿਸੇ ਨੇ ਉਹਨੂੰ ਲਿਖ ਕੇ ਦੇ ਦਿੱਤਾ ਕਿ ਇਹ ਤੇਰੇ ਕੋਲ ਇਲੀਗਲ ਆ, ਤੇ ਇਸ ਲਈ ਗੱਡੀ ਪੁਲਿਸ ਨੇ ਛੱਡਤੀ ਆ।
ਪਰ
ਪੁਲਿਸ ਦਾ ਵੀ ਛੱਡਣ ਦਾ ਵੀ ਜਿਹੜਾ ਅਫਸਰ ਲਿਖ ਕੇ ਦੇ ਗਿਆ, ਉਹਦਾ ਵੀ ਮੇਰੇ ਕੋਲ ਪਈ ਆ ਲੈਟਰ। ਮੈਂ ਇਹ ਸਾਰੀ ਚੀਜ਼ ਦੀ ਕੰਪਲੇਂਟ ਜਿਹੜੀ ਆ ਇਹ ਮੈਂ ਮਾਈਨਿੰਗ ਡਿਪਾਰਟਮੈਂਟ ਨੂੰ ਕੱਲ ਲੈਟਰ ਦੇ ਰੂਪ ਚ ਕਰੂੰਗਾ। ਅੱਜ ਮੈਂ ਕਿਉਂਕਿ
ਉਹਦੇ 'ਚ ਨਾ ਜਿਹੜੀ ਚਿੱਠੀ ਜਿਹੜੀ ਚਿੱਠੀ ਵਾਇਰਲ ਹੋਈ, ਬਹੁਤ ਸਾਰੇ ਲੋ ਲੋਕਾਂ ਨੇ ਦਸਤਖਤ ਵੀ ਕੀਤੇ, ਮੋਬਾਈਲ ਨੰਬਰ ਵੀ। ਉਹ ਕਹਿ ਰਹੇ ਕਿ ਗਿਆਸਪੁਰਾ ਸਾਹਿਬ, ਫਿਰ ਉਹਨਾਂ ਦਾ ਡਰਾਈਵਰ ਗੁਰਜਿੰਦਰ ਸਿੰਘ ਨਿੱਕਾ, ਫਿਰ ਕੋਈ ਏ ਪੀ ਜੈਲਾ, ਉਹ ਸਾਡੇ ਕੋਲ ਡੇਢ ਲੱਖ ਰੁਪਈਆ ਪ੍ਰਤੀ ਕਿੱਲਾ ਦੇ ਹਿਸਾਬ ਦੇ ਨਾਲ ਪੈਸੇ ਮੰਗਦੇ ਨੇ ਔਰ ਦੂਜਾ ਵੋਟਾਂ ਦੇ ਚੱਕਰ ਦੇ ਵਿੱਚ ਕਹਿੰਦੇ ਪੰਜਾਹ ਲੱਖ ਰੁਪਏ ਦੀ ਮੰਗ ਵੀ ਕੀਤੀ ਹੈ। ਚਿੱਠੀ ਤੁਸੀਂ ਪੜ੍ਹੀ ਹੋਊਗੀ ਨਾ ਜੀ?
ਬਾਈ ਜੀ, ਇਲੈਕਸ਼ਨ ਦਾ ਸਮਾਂ ਵਾ, ਕੋਈ ਵੀ ਬੰਦਾ ਵਿਰੋਧੀ ਪਾਰਟੀ ਵਾਲਾ ਕੋਈ ਕੁਝ ਵੀ ਇਲਜ਼ਾਮ ਲਾ ਸਕਦਾ, ਕਿਉਂਕਿ ਸਾਡਾ ਜਿਹੜਾ ਏਰੀਆ ਇਹ ਬੇਅੰਤ ਸਿੰਘ ਉਹਨਾਂ ਦੇ ਏਰੀਆ ਵਾ, ਤੇ ਇੱਥੇ ਜਿੰਨੇ ਵੀ ਬੇਅੰਤ ਸਿੰਘ ਉਹਨਾਂ ਨੇ ਆਪਣੇ ਨਾਂ ਦੇ ਉੱਤੇ ਬਿਲਡਿੰਗਾਂ ਉਸਾਰੀਆਂ ਸੀ, ਭਾਵੇਂ ਹਸਪਤਾਲ ਬੇਅੰਤ ਸਿੰਘ ਦੇ ਨਾਂ ਤੇ, ਅਸੀਂ ਉਹਨੂੰ ਗੁਰੂ ਹਰਗੋਬਿੰਦ ਸਾਹਿਬ ਦੇ ਨਾਂ ਤੇ ਕਰਾਇਆ, ਗੇਟ ਜਿਹੜਾ ਸੀ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਨਾਂ ਤੇ ਕਰਾਇਆ।
ਜੀ। ਜੀ। ਜੀ।
ਉਹ ਸਾਡੇ ਤੋਂ ਇੰਨੀ ਜੈਲਸੀ ਖਾਂਦੇ ਆ ਕਿ ਉਹ ਸਾਨੂੰ ਜੀਉਂਦਾ ਦੇਖਣਾ ਹੀ ਨਹੀਂ ਚਾਹੁੰਦੇ, ਤੇ ਇਸ ਲਈ ਉਹ ਸਾਡੇ ਲਈ ਕੁਝ ਵੀ ਕਰਾ ਸਕਦੇ ਆ। ਮੈਂ ਇਹ ਕਹਿ ਰਿਹਾ ਕਿ ਇੱਕ ਰੁਪਈਆ ਵੀ ਜੇ ਗਿਆਸਪੁਰੇ ਨੇ ਖਾਧਾ ਹੋਵੇ, ਉਹਦੇ ਲਈ ਜ਼ਹਿਰ ਖਾਣ ਦੇ ਬਰਾਬਰ ਆ।
ਜੀ,
ਮੈਂ ਆਪਣੇ ਆਪ ਨੂੰ ਉਸੇ ਦਿਨ ਗੋਲੀ ਮਾਰ ਲੂੰਗਾ, ਕੋਈ ਸਾਬਤ ਕਰ ਦੇ ਚੌਂਕ ਦੇ ਵਿੱਚ।
ਅੱਛਾ,
ਔਰ ਮੈਂ ਹਰੇਕ ਉਹਦੇ ਤੋਂ ਤਿਆਰ ਹਾਂ, ਪਰ ਕਿਸੇ ਤੇ ਵੀ ਕੋਈ ਵੀ ਇਲਜ਼ਾਮ ਉਹ ਤਾਂ ਹਰੇਕ ਨੂੰ ਕਿਸੇ ਤੇ ਵੀ ਲਾ ਸਕਦਾ ਹੈ, ਉਹਦੇ ਲਈ ਆਪਾਂ ਕਿਸੇ ਦਾ ਨਾ ਹੱਥ ਫੜ ਸਕਦੇ ਹਾਂ, ਨਾ ਕਿਸੇ ਨੂੰ ਕੁਝ ਕਹਿ ਸਕਦੇ ਹਾਂ।
ਇਹ ਜਿਨ੍ਹਾਂ ਦੇ ਚਿੱਠੀ ਤੇ ਸਿਗਨੇਚਰ ਹੈ, ਤੁਸੀਂ ਉਹਨਾਂ ਨੂੰ ਬੁਲਾ ਕੇ ਪੁੱਛਿਆ, ਕਿਉਂਕਿ ਤੁਸੀਂ ਹਲਕੇ ਦੇ ਨੁਮਾਇੰਦਗੀ ਕਰ ਰਹੇ ਹੋ ਤੇ।
ਨਹੀਂ, ਉਹ ਮੇਰੇ ਹਲਕੇ ਦੇ ਨਹੀਂ ਹੈਗੇ, ਉਹ ਸਾਹਨੇਵਾਲ ਹਲਕੇ ਦੇ ਆ। ਤੇ ਮੈਂ ਜੇ ਬੁਲਾਉਂਗਾ ਤਾਂ ਹੋ ਸਕਦਾ ਉਹ ਜੇ ਅੱਜ ਉਹ ਚਿੱਠੀ ਏਦਾਂ ਲਿਖ ਸਕਦੇ ਆ ਤੇ ਉਹ ਕਹਿ ਸਕਦੇ ਆ ਕਿ ਧਮਕਾਉਂਦਾ।
ਜੀ। ਜੀ।
ਬਲਕਿ ਇੱਕ ਦੋ ਪੱਤਰਕਾਰਾਂ ਨੇ ਉਹਨਾਂ ਨੂੰ ਕਾਲ ਕੀਤੀ ਆ ਤੇ ਉਹਨਾਂ ਨੇ ਤਾਂ ਇਹੀ ਕਿਹਾ ਵੀ ਉਹ ਮੁੱਕਰਦੇ ਆ, ਕਿਸੇ ਨੇ ਵੀ ਕੋਈ ਗੱਲ ਨੂੰ ਨਹੀਂ ਮੰਨਦੇ।
ਜੀ।
ਉਹ ਕਹਿੰਦੇ ਹੱਡ। ਤੁਸੀਂ ਇੱਕ ਵਾਰੀ ਤੁਸੀਂ ਬੜੇ ਅੱਛੇ ਸੂਝਵਾਨ ਸੁਲਝੇ ਹੋਏ ਪੱਤਰਕਾਰ ਜੋ, ਬਹੁਤ ਤੁਸੀਂ ਡੂੰਘਾਈ ਦੇ ਨਾਲ ਪੱਤਰਕਾਰੀ ਕਰਦੇ ਹੋ।
ਜੀ।
ਮੇਰੀ ਤੁਹਾਨੂੰ ਇਹ ਰਿਕੁਐਸਟ ਹੈ ਵੀ ਉਹ ਚਿੱਠੀ ਨੂੰ ਇੱਕ ਵਾਰ ਤਾਂ ਧਿਆਨ ਨਾਲ ਤੁਸੀਂ ਆਪ ਵੀ ਪੜ੍ਹਿਓ, ਉਹਦੇ ਵਿੱਚ ਹੀ ਕਈ ਗੱਲਾਂ ਕੰਟਰਾਡਿਕਟ ਨੇ। ਦੂਜੀ ਗੱਲ ਇਹ ਹੈ ਵੀ ਉਹ ਜਿਹੜੇ ਸਾਈਨ ਨੇ ਉਹ ਕਿਸੇ ਇੱਕ ਹੀ ਬੰਦੇ ਦੇ ਕੁਝ ਕੀਤੇ ਹੋਏ ਆ, ਤੁਸੀਂ ਉਹਨੂੰ ਧਿਆਨ ਨਾਲ ਦੇਖਿਓ, ਮੈਨੂੰ ਲੱਗਦਾ ਉਹਦੇ ਵਿੱਚ ਹੀ ਬਹੁਤ ਕੁਝ ਕਲੀਅਰ ਹੋ ਜਾਂਦਾ।
ਜੀ।
ਬਾਕੀ ਮੈਂ ਦੋ ਹਜ਼ਾਰ ਗਿਆਰਾਂ ਤੋਂ ਲੜਾਈ ਲੜਦਾ ਆ ਰਿਹਾ ਔਰ ਮੈਂ ਪੰਥ ਦਾ ਝੰਡਾ ਹਮੇਸ਼ਾ ਚੱਕਿਆ ਤੇ ਚੱਕਦਾ ਰਹੂੰਗਾ। ਇਦਾਂ ਦੇ ਕੁੱਤੇ ਬਿੱਲਿਆਂ ਦੇ ਭੌਂਕਣ ਨਾਲ ਕਦੇ ਜਿਹੜੇ ਹੈਗੇ ਆ ਸ਼ੇਰਾਂ ਦੀ ਦਹਾੜ ਨਹੀਂ ਘਟਦੀ ਹੁੰਦੀ। ਸੋ ਮੈਂ ਹਮੇਸ਼ਾ ਹੀ ਜਿਹੜੀ ਹੈਗੀ ਆ ਲੋਕਾਂ ਦੀ ਆਵਾਜ਼ ਬਣ ਕੇ ਕੰਮ ਕਰਦਾ ਤੇ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕੰਮ ਕਰਦਾ। ਜੇ ਇੱਕ ਪਰਸੈਂਟ ਵੀ ਰਤਾ ਜਿੰਨੇ ਵੀ ਮੇਰੇ ਤੇ, ਮੈਂ ਹਰੇਕ ਜਾਂਚ ਦੇ ਲਈ ਤਿਆਰ ਹਾਂ।
ਉਹ ਤੇ ਇੱਥੋਂ ਤੱਕ ਜਿਹੜੇ ਪੰਜਾਹ ਲੱਖ ਰੁਪਏ ਦੀ ਮੰਗ, ਉਹ ਕਹਿੰਦੇ ਉੱਪਰ ਤੱਕ ਜਾਣੀ ਹੈਗੀ, ਨਾਮ ਲਿਖਿਆ ਗਿਆ।
ਮੈਂ ਉਹੀ ਕਹਿ ਰਿਹਾ ਨਾ ਜੀ, ਮੈਂ ਇਸ ਲਈ ਹਰੇਕ ਲਈ ਤਿਆਰ ਹਾਂ ਤੇ ਇਹਦੇ ਲਈ ਕੋਈ ਉਹ ਨਹੀਂ ਹੈ ਗੱਲ।
ਇਸ ਚਿੱਠੀ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਬਿਕਰਮ ਸਿੰਘ ਮਜੀਠੀਆ ਉਹਨਾਂ ਨੇ ਵੀ ਕਿਹਾ ਕਿ ਐਮਐਲਏ ਸਾਹਿਬ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ ਜੀ।
ਮੈਂ ਕਹਿ ਰਿਹਾ ਕਿ ਕਹਿਣ ਨੂੰ ਤਾਂ ਸਾਰੇ ਮਜੀਠੀਏ ਪੂਰੇ ਪੰਜਾਬ ਦੇ ਵਿੱਚ ਲੱਗਿਆ, ਚਿੱਟਾ ਪਕਾਉਂਦਾ ਰਿਹਾ, ਕਿਸੇ ਦੇ ਕਹਿਣ ਦੇ ਨਾਲ ਕੋਈ ਚੋਰ ਨਹੀਂ ਨਾ ਬਣ ਜਾਂਦਾ ਜਾਂ ਉਹ ਚੀਜ਼ ਨਹੀਂ ਨਾ ਹੋ ਜਾਂਦੀ।
ਜੀ ਜੀ।
ਮੈਂ ਵੀ ਕਹਿ ਰਿਹਾ ਜੇ ਮੈਂ ਕੀਤਾ, ਜੇ ਮੈਂ ਕਿਸੇ ਤੇ ਇੱਕ ਰੁਪਈਆ ਵੀ ਲਿਆ, ਮੇਰੇ ਤੇ ਪਰਚਾ ਨਹੀਂ, ਮੈਨੂੰ ਫਾਂਸੀ ਹੋਵੇ, ਮੈਂ ਇਹ ਗੱਲ ਕਹਿ ਰਿਹਾ। ਪਰ ਜਿਨ੍ਹਾਂ ਨੇ ਕੀਤਾ ਜੇ ਉਹ ਝੂਠੇ ਆ ਤੇ ਉਹਨਾਂ ਤੇ ਵੀ ਹੋਵੇ।
ਜੀ। ਤੁਸੀਂ ਆਪਣੇ ਵੱਲੋਂ ਜਿਹੜੇ ਵੀ ਸੰਬੰਧਿਤ ਜ਼ਿਲ੍ਹੇ ਦੇ ਐਸਐਸਪੀ ਆ ਉਹਨਾਂ ਨੂੰ ਜਾਂ ਜਿਹੜੀ ਡਿਪਾਰਟਮੈਂਟ ਆ ਸੰਬੰਧਿਤ ਲਿਖਤਾ ਕਿ ਇਸ ਮਸਲੇ ਦੀ ਜਾਂਚ ਕਰਵਾਈ ਜਾਵੇ, ਕਿਉਂਕਿ ਬਦਨਾਮੀ ਦਾ ਕਾਰਨ ਬਣ ਜਾਂਦੀ ਨਾ ਕਿਸੇ ਵੇਲੇ ਇਹੋ ਜਿਹੀਆਂ ਚਿੱਠੀਆਂ ਜੀ।
ਨਹੀਂ ਨਹੀਂ, ਮੈਂ ਜੀ ਇਹ ਸੀਐਮ ਸਾਹਿਬ ਦੇ ਧਿਆਨ ਚ ਲਿਆ ਕੇ ਖੁਦ ਹੀ, ਕਿਉਂਕਿ ਉਹ ਸੀਐਮ ਸਾਹਿਬ ਦੇ ਕੋਲੇ ਨਹੀਂ ਉਹਨਾਂ ਨੇ ਪਹੁੰਚਾਈ ਸੀ, ਉਹਨਾਂ ਨੇ ਸਿਰਫ ਮਜੀਠੀਏ ਤੱਕ ਪਹੁੰਚਾਈ ਸੀ। ਤੁਸੀਂ ਇਹ ਦੇਖੋ ਵੀ ਚਿੱਠੀ ਮਜੀਠੀਏ ਤੱਕ ਪਹੁੰਚੀ ਸੀ, ਸੀਐਮ ਸਾਹਿਬ ਤੱਕ ਨਹੀਂ ਪਹੁੰਚੀ।
ਜੀ।
ਪਰ ਮੈਂ ਸੀਐਮ ਸਾਹਿਬ ਨੂੰ ਦੇ ਦਿੱਤੀ ਹੈ ਤੇ ਉਹਨਾਂ ਨੂੰ ਮੈਂ ਕਿਹਾ ਵੀ ਇਹਦੀ ਸਰ ਦੇਖ ਕੇ ਜੋ ਵੀ ਹੈ, ਅਗਰ ਮੇਰੇ ਤੇ ਕਸੂਰ ਹੈ ਤੇ ਮੈਂ ਰਾਜਨੀਤੀ ਕੀ ਆਪਣੇ ਆਪ ਨੂੰ ਖਤਮ ਕਰਨ ਲਵਾਂਗਾ।
ਮਤਲਬ ਅੱਜ ਜਦੋਂ ਚੋਣ ਪ੍ਰਚਾਰ ਦੇ ਦੌਰਾਨ ਤੁਹਾਡੀ ਇਸ ਮਸਲੇ 'ਚ ਸੀਐਮ ਸਾਹਿਬ ਨਾਲ ਗੱਲ ਹੋ ਗਈ ਆ,
ਹਾਂਜੀ, ਮੈਂ ਉਹਨਾਂ ਨੂੰ ਲੈਟਰ ਦੇ ਦਿੱਤੀ ਹੈ।
ਉਹਨਾਂ ਕੀ ਦਿੱਤਾ ਕੋਈ ਵੀ ਜਾਂਚ ਕਰਵਾਈ ਜਾਊਗੀ ਕਿ ਜਾਂ?
ਨਹੀਂ, ਉਹ ਬਿਲਕੁਲ ਕਰਾਉਣਗੇ ਜੀ। ਉਹ ਕਹਿੰਦੇ ਵੀ ਉਹ ਉਹਨਾਂ ਨੇ ਦੇਖਿਆ ਹੀ ਲਿਆ ਵੀ ਇਹਦੇ 'ਚ ਸਾਈਨ ਹੀ ਇੱਕ ਹੀ ਬੰਦੇ ਦੇ ਨੇ।
ਜੀ ਜੀ।
ਹਾਂਜੀ ਹਾਂਜੀ
ਪਰ ਤੁਹਾਨੂੰ ਤੁਹਾਨੂੰ ਕੋਸ਼ਿਸ਼ ਤੇ ਕਰੋਗੇ ਕਿ ਜਿਸ ਵੀ ਬੰਦੇ ਦੇ, ਇੱਕੋ ਬੰਦੇ ਨੇ ਸਾਰਿਆਂ ਬੰਦੇ ਦੇ ਸਾਈਨ ਕੀਤੇ, ਜਾਂਚ ਕਰਨੀ ਤੇ ਬਣਦੀ ਹੈਗੀ ਨਾ ਜੀ। ਜਿਵੇਂ ਤੁਸੀਂ ਕਹਿ ਰਹੇ ਕਿ ਮੈਂ ਇੱਕ ਪੈਸੇ ਦਾ ਰਵਾਦਾਰ ਨਹੀਂ, ਮੈਂ ਕੋਈ ਵੀ ਸਜ਼ਾ ਭੁਗਤਣ ਨੂੰ ਤਿਆਰ ਹਾਂ, ਪਰ ਜਿਹੜੇ ਬਦਨਾਮ ਕਰ ਰਹੇ ਨੇ ਉਹਨਾਂ ਦੇ ਖਿਲਾਫ ਤੇ ਕਾਰਵਾਈ ਹੋਣੀ ਚਾਹੀਦੀ, ਜਾਂਚ ਹੋਣੀ ਚਾਹੀਦੀ ਹੈ ਕਿ ਕਿਹਨੇ ਲਿਖੀ ਚਿੱਠੀ, ਕੌਣ ਪਿੱਛੇ ਹੈ ਜੀ।
ਦੇਖਾਂਗੇ ਜਾਂਚ। ਦੇਖੋ, ਮੈਂ ਆਪਣੇ ਵੱਲੋਂ ਜੋ ਰਿਟਨ ਦੇਣਾ ਸੀ ਮੈਂ ਦੇ ਚੁੱਕਿਆ ਸੰਬੰਧਿਤ ਅਧਿਕਾਰੀਆਂ ਨੂੰ। ਜਿਹੜੀ ਕੱਲ ਗੱਡੀ ਛੱਡੀ ਆ ਉਹਦੇ ਲਈ ਮੈਂ ਰਿਟਨ ਸਾਰੇ ਪ੍ਰੂਫ ਐਵੀਡੈਂਸ ਦੇ ਚੁੱਕਿਆ।
ਜੀ।
ਇਸ ਲਈ ਹੁਣ ਤਾਂ ਬਾਕੀ ਦੇਖੋ, ਮੈਂ ਕੋਈ ਅਥਾਰਟੀ ਨਹੀਂ ਨਾ ਹੈਗਾ,
ਜੀ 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 ਜੀ।
ਮੈਂ ਤਾਂ aam aadmi party ਦਾ ਆਮ ਵਿਧਾਇਕ ਹਾਂ।
ਚਲੋ, ਬਹੁਤ ਬਹੁਤ ਮਿਹਰਬਾਨੀ ਐਮਐਲਏ ਸਾਹਿਬ, ਸ਼ੁਕਰੀਆ ਜੀ। ਤੁਸੀਂ ਆਪ ਸੁਣਿਆ ਕਿ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਉਹਨਾਂ ਨੇ ਆਪਣਾ ਪੱਖ ਰੱਖਿਆ, ਦਲੇਰੀ ਨਾਲ ਕਹਿ ਦਿੱਤਾ ਕਿ ਜੇ ਚਾਰ ਪੈਸੇ ਦੀ ਰਵਾਦਾਰ ਹੋਣਗੇ ਤੇ ਉਹ ਆਪਣੇ ਆਪ ਨੂੰ ਸਜ਼ਾ ਦਿਲਾਉਣ ਨੂੰ ਵੀ ਤਿਆਰ ਨੇ, ਚਾਹੇ ਜਿਹੜੀ ਮਰਜ਼ੀ ਸਜ਼ਾ ਦਿੱਤੀ ਜਾਵੇ, ਇੱਥੋਂ ਤੱਕ ਕਿ ਉਹ ਖੁਦ ਗੋਲੀ ਵੀ ਮਾਰ ਲੈਣਗੇ। ਪਰ ਜਿਹੜੀ ਚਿੱਠੀ ਲਿਖੀ ਗਈ ਹੈ ਉਹਦੇ 'ਚ ਲਿਖਿਆ, ਸੇਵਾ ਵਿਖੇ ਮਾਨਯੋਗ ਮੁੱਖ ਮੰਤਰੀ ਪੰਜਾਬ ਚੰਡੀਗੜ੍ਹ, ਵਿਸ਼ਾ ਐਮਐਲਏ ਮਨਵਿੰਦਰ ਸਿੰਘ ਗਿਆਸਪੁਰਾ ਹਲਕਾ ਪਾਇਲ ਜ਼ਿਲ੍ਹਾ ਲੁਧਿਆਣਾ ਵੱਲੋਂ ਤੰਗ ਪਰੇਸ਼ਾਨ ਕਰਨ ਸੰਬੰਧੀ। ਸ਼੍ਰੀ ਮਾਨ ਜੀ, ਬੇਨਤੀ ਹੈ ਕਿ ਅਸੀਂ ਸੋਮਾਸਰ ਟਿੱਪਰ ਐਸੋਸੀਏਸ਼ਨ ਸਾਹਨੇਵਾਲ ਤਹਿਸੀਲ ਅਤੇ ਜ਼ਿਲ੍ਹਾ ਲੁਧਿਆਣਾ ਦੇ ਰਹਿਣ ਵਾਲੇ ਹਾਂ ਅਤੇ ਅਸੀਂ ਮਿੱਟੀ ਪੁੱਟਣ ਦਾ ਕਾਰੋਬਾਰ ਕਰਦੇ ਹਾਂ ਔਰ ਜ਼ਮੀਨ ਮਾਲਕ ਤੋਂ ਅਸੀਂ ਤਿੰਨ ਫੁੱਟ ਮਿੱਟੀ ਮੁੱਲ ਲੈਂਦੇ ਹਾਂ ਤੇ ਘਰ ਵਿੱਚ ਭਰਤ ਪਾ ਕੇ ਆਪਣਾ ਕਾਰੋਬਾਰ ਕਰਦੇ ਹਾਂ। ਪਾਲਿਸੀ ਨਾ ਹੋਣ ਕਰਕੇ ਮਨਜ਼ੂਰੀ ਸਾਨੂੰ ਮਿਲਦੀ ਨਹੀਂ ਹੈ। ਉਸ ਦੀ ਆੜ ਵਿੱਚ ਉਕਤ ਵਿਅਕਤੀ ਐਮਐਲਏ ਮਨਵਿੰਦਰ ਸਿੰਘ ਗਿਆਸਪੁਰਾ ਅਤੇ ਇਸ ਦਾ ਡਰਾਈਵਰ ਗੁਰਜਿੰਦਰ ਸਿੰਘ ਨਿੱਕਾ ਅਤੇ ਏਪੀ ਜੱਲਾ ਸਾਡੇ ਪਾਸੋਂ ਲਗਭਗ ਡੇਢ ਲੱਖ ਰੁਪਏ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਰਿਸ਼ਵਤ ਲੈਂਦੇ ਹਨ ਅਤੇ ਉਕਤ ਐਮਐਲਏ ਮਨਵਿੰਦਰ ਸਿੰਘ ਗਿਆਸਪੁਰਾ ਸਾਡੇ ਮਸ਼ੀਨਾਂ ਵਾਲੇ ਵਿਅਕਤੀਆਂ ਤੋਂ ਤਕਰੀਬਨ ਇੱਕ ਕਰੋੜ ਰੁਪਏ ਇਕੱਠਾ ਕਰ ਚੁੱਕਿਆ, ਜਿਹੜੀ ਮਨਜ਼ੂਰੀ ਭੱਠਾ ਮਾਲਕ ਨੂੰ ਮਿੱਟੀ ਚੁੱਕਣ ਵੇਲੇ ਮਿਲਦੀ ਹੈ ਉਸ ਦਾ ਵੀ ਡੇਢ ਲੱਖ ਰੁਪਏ ਪ੍ਰਤੀ ਕਿੱਲਾ ਲੈਂਦਾ ਹੈ। ਜੇਕਰ ਕੋਈ ਰਕਮ ਨਹੀਂ ਦਿੰਦਾ ਤਾਂ ਪੁਲਿਸ ਭੇਜ ਦਿੰਦਾ ਅਤੇ ਗੱਡੀਆਂ ਤੇ ਮਸ਼ੀਨਾਂ ਫੜ ਕੇ ਥਾਣੇ ਵਿੱਚ ਖੜੀਆਂ ਕਰਵਾ ਦਿੰਦਾ ਹੈ ਅਤੇ ਸਾਡਾ ਕੰਮ ਬੰਦ ਹੋ ਜਾਂਦਾ। ਜਿੰਨਾ ਚਿਰ ਅਸੀਂ ਇਸ ਨੂੰ ਰਿਸ਼ਵਤ ਨਹੀਂ ਦਿੰਦੇ, ਓਨਾ ਚਿਰ ਮਸ਼ੀਨਾਂ ਥਾਣੇ ਵਿੱਚੋਂ ਰਿਲੀਜ਼ ਨਹੀਂ ਹੋਣ ਦਿੰਦਾ। ਅਤੇ ਹੁਣ ਸਾਡੇ ਕੋਲੋਂ ਐਮਪੀ ਦੀਆਂ ਵੋਟਾਂ ਵਾਸਤੇ ਲਗਭਗ ਪੰਜਾਹ ਲੱਖ ਰੁਪਏ ਦੀ ਮੰਗ ਕੀਤੀ ਹੈ, ਜੋ ਕਿ ਉਹ ਕਹਿੰਦਾ ਕਿ ਇਹ ਪੈਸਾ ਮੈਂ ਮੁੱਖ ਮੰਤਰੀ bhagwant mann ਨੂੰ ਦੇਣਾ। ਅਸੀਂ ਬੇਨਤੀ ਕਰਦੇ ਹਾਂ ਕਿ ਉਕਤ ਐਮਐਲਏ ਮਨਵਿੰਦਰ ਗਿਆਸਪੁਰਾ ਤੇ ਦੂਜੇ ਵਿਅਕਤੀਆਂ ਪਰ ਬਣਦੀ ਕਾਰਵਾਈ ਕਰਕੇ ਸਾਡਾ ਕੰਮ ਚਲਾਇਆ ਜਾਵੇ ਤੇ ਸਾਨੂੰ ਤੰਗ ਪਰੇਸ਼ਾਨ ਕਰਨ ਤੋਂ ਬਚਾਇਆ ਜਾਵੇ। ਉਕਤ ਵਿਅਕਤੀ ਐਮਐਲਏ ਮਨਵਿੰਦਰ ਗਿਆਸਪੁਰਾ ਕਰਕੇ ਆਪ ਜੀ ਦੀ ਵੀ ਪਾਰਟੀ ਦਾ ਕਾਫੀ ਵਿਰੋਧ ਹੋ ਰਿਹਾ। ਇਹ ਜਿਹੜੀ ਚਿੱਠੀ ਵਾਇਰਲ ਹੋ ਰਹੀ ਹੈ, ਇਹ ਚਿੱਠੀ ਕਈ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੀ ਖੂਬ ਵਾਇਰਲ ਹੋ ਰਹੀ ਆ। ਇੱਥੋਂ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ bikram ਸਿੰਘ majithia ਹੋਣਾ ਨੇ ਵੀ ਇਹ ਚਿੱਠੀ ਟਵੀਟ ਕਰਕੇ ਐਮਐਲਏ ਦੇ ਖਿਲਾਫ ਬਣਦੀ ਕਾਰਵਾਈ ਕਰਨ ਵਾਸਤੇ ਮੰਗ ਕੀਤੀ ਹੈ। ਇਹ ਚਿੱਠੀ ਜਿਹੜੀ ਲਿਖੀ ਗਈ ਆ, ਉਹਦੇ 'ਚ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਦਸਤਖਤ ਨੇ, ਨਾਲ ਉਹਨਾਂ ਨੇ ਆਪਣੇ ਮੋਬਾਈਲ ਨੰਬਰ ਵੀ ਲਿਖੇ ਨੇ। ਹੁਣ ਐਮਐਲਏ ਸਾਹਿਬ ਖੁਦ ਕਹਿ ਰਹੇ ਨੇ ਕਿ ਉਹਨਾਂ ਨੇ ਇਸ ਮਸਲੇ ਦੇ ਵਿੱਚ ਖੁਦ ਹੀ ਅੱਜ ਮੁੱਖ ਮੰਤਰੀ bhagwant mann ਦੇ ਨਾਲ ਗੱਲ ਕਰ ਲਈ ਆ। ਜ਼ਿਕਰ ਹੈ ਕਿ ਉਸ ਚਿੱਠੀ ਦੇ ਵਿੱਚ ਸੱਚਾਈ ਕੀ ਆ ਕਿ ਨਾਮ ਸੀਐਮ ਦਾ ਵੀ ਲਿਖਿਆ। ਕੌਣ ਇਹਦੇ 'ਚ ਸੱਚਾ, ਐਮਐਲਏ ਜਾਂ ਚਿੱਠੀ ਲਿਖਣ ਵਾਲੇ ਜਾਂ ਫਿਰ ਲਿਖਾਉਣ ਵਾਲੇ? ਆਖਿਰ ਸੱਚਾਈ ਹੈ, ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।